ਨਮਸਕਾਰ, ਤੁਸੀਂ ਦੇਖ ਰਹੇ ਹੋ Rashtrya police samaachar। ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਕਨੇਡਾ ਵਿੱਚ ਰੋਹਿਤ ਵੀਰ ਪੁੰਜ ਵੱਲੋਂ ਗੁਰਾਇਆ ਸਿਟੀ ਨੂੰ ਐਂਬੂਲੈਂਸ ਸੇਵਾ ਕੀਤੀ ਗਈ। ਗੁਰਾਇਆ ਸਿਟੀ ਵੱਲੋਂ ਰੋਹਿਤ ਪੁੰਜ ਵੀਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਕ ਝਲਕ। ਸਨੀ ਗੁਰਾਇਆ ਕੈਮਰਾਮੈਨ ਦੇ ਨਾਲ ਲਲਿਤ ਸ਼ਰਮਾ ਚੀਫ ਰਿਪੋਰਟਰ ਦੀ ਖਾਸ ਰਿਪੋਰਟ।
ਤੇ ਅੱਜ ਜਦੋਂ ਅਸੀਂ ਐਂਬੂਲੈਂਸ ਦੇ ਲਈ ਸਲਾਹ ਕਰਦੇ ਸੀ ਮੀਟਿੰਗ ਦੇ ਵਿੱਚ, ਪਹਿਲਾਂ ਜਦੋਂ ਬਿਲਕੁਲ ਸਟਾਰਟ ਦੇ ਵਿੱਚ ਇਹ ਸਲਾਹ ਕੀਤੀ, ਤਾਂ ਸਾਨੂੰ ਲੱਗਦਾ ਸੀ ਕਿ ਇਹ ਸਾਲ ਜਾਂ 2 ਸਾਲ ਦਾ ਪ੍ਰੋਜੈਕਟ ਹੋਊਗਾ ਤੇ ਇੰਨੇ ਟਾਈਮ ਦੇ ਵਿੱਚ ਆਪਾਂ ਇੰਨੇ ਪੈਸੇ ਇਕੱਠੇ ਕਰਕੇ ਜਿਹੜਾ ਆ ਉਹ ਐਂਬੂਲੈਂਸ ਖਰੀਦ ਪਾਵਾਂਗੇ। ਪਰ ਰੋਹਿਤ ਪੁੰਜ ਦੇ ਇੱਕ ਫੋਨ ਨੇ ਜਿਹੜਾ ਸਾਡਾ 1 ਸਾਲ ਦਾ ਪ੍ਰੋਜੈਕਟ ਸੀ, ਉਹਨੂੰ 1 ਮਹੀਨੇ ਦੇ ਵਿੱਚ ਕੰਪਲੀਟ ਕਰਨ ਦੀ ਸਾਡੀ ਹਿੰਮਤ ਬਣਾਤੀ। ਰੋਹਿਤ ਪੁੰਜ ਨੇ ਜਦੋਂ ਪਤਾ ਲੱਗਾ ਨੂੰ ਕਿ ਅਸੀਂ ਇਹ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਹੈ, ਤਾਂ ਉਹਦਾ ਫੋਨ ਕੈਨੇਡਾ ਤੋਂ ਆਇਆ ਤੇ ਉਹਨੇ ਕਿਹਾ ਕਿ ਮੇਰੇ ਫਾਦਰ ਨੂੰ ਸਮਰਪਿਤ ਮੈਂ ਇਹ ਸਾਡੇ ਸਾਰੇ ਪਰਿਵਾਰ ਵੱਲੋਂ ਸ਼੍ਰੀ ਅਸ਼ੋਕ ਪੁੰਜ ਜੀ, ਜੋ ਕਿ ਬਹੁਤ ਹੀ ਸੰਖੇਪ ਬਿਮਾਰੀ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ, ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਫਾਦਰ ਨੂੰ ਇਹ ਸਮਰਪਿਤ ਕਰਨਾ ਚਾਹੁੰਦਾ ਹਾਂ। ਇਸ ਲਈ ਇਹ ਸਾਡੀ ਫੈਮਿਲੀ ਵੱਲੋਂ, ਸਾਰਿਆਂ ਵੱਲੋਂ 2 ਲੱਖ ਰੁਪਇਆ ਜਿਹੜਾ ਆ ਉਹ ਐਂਬੂਲੈਂਸ ਲਿਆਉਣ ਦੇ ਲਈ ਗੁਰਾਇਆਂ ਦੇ ਵਿੱਚ ਜਿਹੜਾ ਆ ਉਹ ਦਿੱਤਾ ਜਾਵੇ। ਇਸ ਦੇ ਨਾਲ ਉਹਨਾਂ ਨੇ ਸ਼੍ਰੀ ਸੁਰਿੰਦਰ ਪੁੰਜ ਜੀ, ਜਿਹੜੇ ਕਿ ਇੰਗਲੈਂਡ ਤੋਂ ਹਨ, ਸੁਤੰਤਰ ਅੰਕਲ ਸੁਤੰਤਰ ਪੁੰਜ ਜੀ ਅਮਰੀਕਾ ਤੋਂ, ਅਤੇ ਰਜੀਵ ਪੁੰਜ ਜੀ, ਜਿਹੜੇ ਕਿ ਸਾਡੇ ਗੁਰਾਇਆਂ ਦੇ ਵਿੱਚ ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹਨ ਐਮਸੀ ਦੀ, ਤੇ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਆ ਇਹ 2 ਲੱਖ ਰੁਪਏ ਦੀ ਇਹ ਬਹੁਤ ਵੱਡੀ ਵਡਮੁੱਲੀ ਰਾਸ਼ੀ ਜਿਹੜੀ ਆ ਉਹ ਐਂਬੂਲੈਂਸ ਦੇ ਲਈ ਦਿੱਤੀ ਹੈ। ਔਰ ਇਹ ਜਿਹੜੀ ਹੈ ਰਾਸ਼ੀ, ਇਹ ਵਾਕਈ ਸਾਡੇ ਲਈ ਇੱਕ ਛਲਾਂਗ ਜਿਹੜੀ ਆ ਉਹ ਹੈ, ਔਰ ਇਸ ਆਪਣਾ ਜਿਹੜਾ ਸੁਪਨਾ ਹੈ ਉਹ ਹੁਣ ਬਹੁਤ ਜਲਦੀ ਜਿਹੜਾ ਆ ਉਹ ਪੂਰਾ ਹੋਣ ਦੀ। ਤੇ ਸ਼੍ਰੀ ਬਲਵਿੰਦਰ ਜੀ ਜਿਹੜੇ ਹਨ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਜਿਹੜਾ ਆ ਉਪਰਾਲਾ ਜਿਹੜਾ ਆ ਉਹ ਆਪਣਾ ਨੇਪਰੇ ਚੜੂਗਾ। ਸਾਰਿਆਂ ਦਾ ਹੀ, ਪੁੰਜ ਫੈਮਿਲੀ ਦਾ, ਰੋਹਿਤ ਦਾ, ਨੀਲਮ ਆਂਟੀ ਦਾ, ਸਾਰਿਆਂ ਦਾ, ਸੁਤੰਤਰ ਅੰਕਲ ਦਾ, ਸੁਰਿੰਦਰ ਅੰਕਲ ਦਾ, ਰਜੀਵ ਅੰਕਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਕਰਕੇ ਜਿਹੜਾ ਹੈਗਾ ਆ ਇਹ ਅੱਜ ਆਪਣਾ ਸੁਪਨਾ ਜਿਹੜਾ ਗੁਰਾਇਆਂ ਦੀ ਐਂਬੂਲੈਂਸ ਦਾ ਉਹ ਪੂਰਾ ਹੋਣ ਜਾ ਰਿਹਾ। ਧੰਨਵਾਦ ਜੀ ਬਹੁਤ ਬਹੁਤ।